ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ ਮੱਕੀ ਦੇ ਅਚਾਰ ਬਾਰੇ ਨਫੇ ਤੇ ਨੁਕਸਾਨ ਬਾਰੇ ਜ਼ਰੂਰ ਦੱਸਣਾ ਗਾ। ਦੋਸਤੋ, ਮੈਂ 2014 ਦੇ ਵਿੱਚ ਮੱਕੀ ਬੀਜਣੀ ਸਟਾਰਟ ਕੀਤੀ, ਜਿਸ ਟਾਈਮ ਸਾਡੇ ਏਰੀਏ ਦੇ ਵਿੱਚ ਮਾਨਸਾ ਜ਼ਿਲ੍ਹੇ 'ਚ ਕੋਈ ਇੱਕ ਅੱਧਾ ਟਾਮਾ ਟੱਲਾ ਹੀ ਬੀਜਦਾ ਹੁੰਦਾ ਸੀ। ਦੋਸਤੋ, ਇਹਦੇ ਪਹਿਲਾਂ ਆਪਾਂ ਕੋਈ ਵੀ ਚੀਜ਼ ਹੈ, ਇਹਦੇ ਨੁਕਸਾਨ ਦੱਸਦੇ ਹਾਂ। ਨੰਬਰ 1, ਜਦੋਂ ਆਪਾਂ ਮੱਕੀ ਨੂੰ 85 ਤੋਂ 90 ਦਿਨਾਂ ਤੋਂ ਪਹਿਲਾਂ ਪਹਿਲਾਂ ਅਚਾਰ ਪਾ ਲੈਂਦੇ ਹਾਂ, ਉਹ ਕੱਚਾ ਅਚਾਰ ਪੈ ਜਾਂਦਾ, ਦੋਧੇ ਦੇ ਵਿੱਚ ਹੁੰਦਾ, ਉਹਦਾ ਰੰਗ ਵੀ ਅਚਾਰ ਦਾ ਕਾਲਾ ਕਾਲਾ ਪੈ ਜਾਂਦਾ ਗਾ। ਅਚਾਰ ਦਾ ਰੰਗ ਸੁਨਹਿਰੀ ਹੋਣਾ ਚਾਹੀਦਾ ਗਾ। ਦੋਸਤੋ, ਨੁਕਸਾਨ ਬਾਰੇ ਗੱਲ ਕਰੀਏ, ਨੁਕਸਾਨ ਜਦੋਂ ਆਪਾਂ ਲੋੜ ਤੋਂ ਵੱਧ ਪਾਉਂਦੇ ਹਾਂ ਤਾਂ ਪਸ਼ੂਆਂ ਦੇ ਉੱਤੇ ਮੋਟਾਪਾ ਜ਼ਿਆਦਾ ਆ ਜਾਂਦਾ ਗਾ। ਤੇ ਜਿਵੇਂ ਕਿ ਆਪਣੇ ਤੁਹਾਡੇ ਸਾਹਮਣੇ ਕੱਟੀ ਖੜ੍ਹੀ ਆ, ਇਹ ਆਪਾਂ ਅਚਾਰ ਨਾਲ ਨਹੀਂ ਪਾਲੀ, ਇਹਦੇ ਨਾਲ ਫੀਡ ਵੀ ਦਿੱਤੀ ਹੋਈ ਹੈ ਜੀ। ਤੇ ਜਦੋਂ ਆਪਣਾ ਕਟਰੂ ਨੂੰ ਲੋੜ ਤੋਂ ਵੱਧ ਜਾਂ ਪਸ਼ੂ ਨੂੰ ਲੋੜ ਤੋਂ ਵੱਧ ਪਾਉਂਦੇ ਹਾਂ ਤਾਂ ਛੋਟਾ ਅਫਸਰ ਝੋਟੀ ਦੇ ਬੱਚੇਦਾਨੀਆਂ ਵੀ ਕਮਜ਼ੋਰੀਆਂ ਰਹਿ ਜਾਂਦੀਆਂ ਨੇ। ਤਾਂ ਦੋਸਤੋ, ਅਚਾਰ ਨੂੰ ਦਿਨ ਦੇ ਵਿੱਚ ਲਗਭਗ ਇੱਕ ਪਸ਼ੂ ਨੂੰ 10 ਤੋਂ 15 ਕਿਲੋ ਹੀ ਪਾਓ। ਤੇ ਇਹਦੇ ਫਾਇਦੇ, ਨੰਬਰ 1, ਪਸ਼ੂ ਦਾ ਜਿਹੜਾ ਸਰੀਰ ਦਾ ਬਾਡੀ ਬਣਤਰ ਆ, ਉਹਦਾ weight ਬਣਾ ਕੇ ਰੱਖਦਾ ਗਾ। ਤੇ ਕਈ ਭਰਾ, ਕਈ ਆ ਸਾਡੇ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ ਕਿ ਅਸੀਂ ਆਪਣੇ ਪਸ਼ੂ ਨੂੰ ਇੰਨੀ ਫੀਡ ਨਹੀਂ ਪਾ ਸਕਦੇ, ਤਾਂ ਅਚਾਰ ਦੇ ਨਾਲ ਹੀ ਕੰਮ ਚਲਾਉਂਦੇ ਨੇ। ਤਾਂ ਅਚਾਰ ਨਾਲ ਵੀ ਵੀਰ ਪਸ਼ੂ ਦੀ ਜਿਹੜੀ ਬਾਡੀ ਬਣਤਰ ਆ ਬਣਿਆ ਰਹਿੰਦਾ ਗਾ ਤੇ ਉਸ ਦੇ ਨਾਲ ਫੀਡ ਦੀ ਵੀ ਘੱਟ ਲੋੜ ਪੈਂਦੀ ਆ। ਦੋਸਤੋ, ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜਾ ਮੱਕੀ ਦਾ ਸਾਈਲੇਜ ਆ, ਮੱਝਾਂ ਵਿੱਚ ਘੱਟ ਵਰਤੋਂ ਕਰਨੀ ਚਾਹੀਦੀ ਆ। ਤਾਂ ਕਈ ਵਾਰ ਆਪਣੇ ਵੀਰ ਕੀ ਕਰਦੇ ਨੇ ਅੱਜ ਕੱਲ੍ਹ, ਜਿਵੇਂ ਉੱਲੀ ਵਾਲਾ ਅਚਾਰ ਹੁੰਦਾ ਗਾ, ਕੱਚੇ ਅਚਾਰ ਨੂੰ ਉੱਲੀ ਪੈ ਜਾਂਦੀ ਆ, ਉੱਲੀ ਵਾਲਾ ਪੱਟ ਕੇ ਸੁੱਟ ਦਿੰਦੇ ਨੇ ਜਾਂ ਪੱਟ ਕੇ ਉਹਨੂੰ ਧੁੱਪ ਵਿੱਚ ਸੁਕਾ ਲੈਂਦੇ ਨੇ ਵੀ ਇਹਦੇ ਵਿੱਚ ਜਿਹੜਾ ਉੱਲੀ ਦੇ ਬੈਕਟੀਰੀਆ ਖਤਮ ਹੋ ਜਾਂਦੇ ਨੇ। ਉਹ ਉੱਲੀ ਦੇ ਬੈਕਟੀਰੀਆ ਖਤਮ ਨਹੀਂ ਹੁੰਦੇ, ਉਹ ਪਸ਼ੂ ਦੇ ਅੰਦਰ ਜਾ ਕੇ ਹੀ ਨੁਕਸਾਨ ਕਰਦੇ ਨੇ। ਜਿਵੇਂ ਕਿ ਥਣਾਂ ਦਾ ਰੋਗ ਆ ਜਾਂਦਾ ਗਾ, ਥਣਾਂ 'ਚ ਛਿੱਦੀਆਂ ਆਉਂਦੀਆਂ ਨੇ ਜਾਂ ਥਣਾਂ 'ਚ ਲਹੂ ਆਉਂਦਾ ਗਾ। ਕਈ ਵਾਰ ਪਸ਼ੂ ਰਹਿਣ ਦੇ ਵਿੱਚ ਵੀ ਤੰਗ ਕਰਦਾ ਗਾ, ਬਾਰ-ਬਾਰ ਰਿਪੀਟਰ ਵੀ ਹੁੰਦਾ ਗਾ। ਤਾਂ ਇਸੇ ਕਰਕੇ ਆਪਾਂ ਆਪਦੇ ਪਸ਼ੂਆਂ ਨੂੰ ਲੋੜ ਅਨੁਸਾਰ ਹੀ ਵਰਤੀਏ। ਜਿਵੇਂ ਕਿ ਹੁਣ ਤੁਸੀਂ ਆਪ ਦੇਖ ਸਕਦੇ ਹੋ, ਆਪਣੇ ਪਸ਼ੂਆਂ ਨੂੰ ਪਾਇਆ ਹੋਇਆ ਹੈਗਾ। ਤੁਸੀਂ ਇਹ ਬਿਲਕੁਲ ਦੇਖ ਸਕਦੇ ਹੋ, ਨਾ ਮਾਤਰ 'ਚ ਹੀ ਪਾਇਆ ਹੋਇਆ ਅਸੀਂ ਨੇ, ਕੋਈ ਜ਼ਿਆਦਾ ਨਹੀਂ। ਆ ਦੇਖੋ, ਨਾਲ ਸੰਨੀ ਰਲਾਈ ਹੋਈ ਹੈ ਜੀ, ਤੇ ਵਿੱਚ ਇਹਦੇ ਨਾ ਮਾਤਰ ਦੇ ਵਿੱਚ ਹੀ ਅਚਾਰ ਪਾਇਆ ਹੋਇਆ। ਅਚਾਰ ਨੂੰ ਆਪਣੇ ਲੋੜ ਅਨੁਸਾਰ ਹੀ, ਜਿਵੇਂ ਕਿ ਆਪਾਂ ਆਪਣੇ ਸਰੀਰ ਦੇ ਉੱਪਰ ਹੀ ਲਾ ਲਈਏ ਕਿ ਆਪਾਂ ਲੋੜ ਤੋਂ ਵੱਧ ਕੋਈ ਵੀ ਚੀਜ਼ ਖਾਂਦੇ ਪੀਂਦੇ ਹਾਂ ਤਾਂ ਉਹ ਆਪਣੇ ਲਈ ਨੁਕਸਾਨ ਹੀ ਹੁੰਦਾ ਗਾ। ਇਸੇ ਕਰਕੇ ਦੋਸਤੋ, ਅਚਾਰ ਦੇ ਫਾਇਦੇ ਵੀ ਨੇ ਤੇ ਨੁਕਸਾਨ ਵੀ ਨੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।